ਹਾਏ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਕਿ ਕਿਵੇਂ ਅਸੀਂ ਛੋਟਾ ਝੁੰਡ ਸ਼ੁਰੂ ਕਰ ਸਕਦੇ ਹਾਂ। ਛੋਟਾ ਝੁੰਡ ਸ਼ੁਰੂ ਕਰਨ ਦੇ ਬਹੁਤ ਸਾਰੇ ਹਿੱਸੇ ਨੇ, ਪਰ ਇਸ ਦਾ ਸਭ ਤੋਂ ਮੁੱਖ ਹਿੱਸਾ ਹੈ ਸ਼ਕਤੀ ਸਵਾਗਤ ਕਰਨ ਦੀ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਸਵਾਗਤ ਦੇ ਵਿੱਚ ਆ ਜਾਂਦੀਆਂ ਨੇ। ਜਦ ਕੋਈ ਕਮਰੇ ਦੇ ਵਿੱਚ ਆਉਂਦਾ ਹੈ ਤਾਂ ਉਹਨਾਂ ਨੂੰ ਕੁਝ ਚੀਜ਼ਾਂ ਮਿਲਣੀਆਂ ਚਾਹੀਦੀਆਂ ਹਨ, ਤੇ ਸਾਰਿਆਂ ਤੋਂ ਪਹਿਲੀ ਹੈ ਕਿ ਜਦੋਂ ਕੋਈ ਕਮਰੇ 'ਚ ਆਵੇ, ਉਹਨਾਂ ਵੱਲ ਕੋਈ ਵੇਖੇ, ਉਹਨਾਂ ਨੂੰ ਵੇਖੇ ਕੋਈ। ਤੇ ਦੂਜੀ ਗੱਲ ਇਹ, ਉਹਨਾਂ ਦੇ ਨਾਲ ਕੋਈ ਗੱਲ ਕਰੇ। ਹਾਏ, ਤੁਹਾਡਾ ਕੀ ਹਾਲ ਏ? ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਏ? ਤੇ ਤੀਜੀ ਗੱਲ ਜਿਹੜੀ ਉਹਨਾਂ ਨੂੰ ਰਿਸੀਵ ਕਰਨੀ ਚਾਹੀਦੀ, ਉਹ ਹੈ ਛੂਹਣਾ। ਅਤੇ ਜਿਹੜਾ ਟੱਚ ਏ, ਇਹ ਸਨਮਾਨਜਨਕ ਹੋਣਾ ਚਾਹੀਦਾ ਹੈ ਅਤੇ ਤੁਸੀਂ ਇਸ ਨੂੰ, ਹੋ ਸਕਦਾ ਹੈ ਕੋਈ ਕਿਸੇ ਦੇ ਨਾਲ ਹੱਥ ਮਿਲਾਵੇ ਜਾਂ ਕਿਸੇ ਨੂੰ ਗਲੇ ਲਗਾਵੇ, ਚਾਹੇ ਕੁਝ ਵੀ ਹੋਵੇ, ਉਹਨਾਂ ਵੱਲ ਵੇਖਿਆ ਜਾਵੇ, ਉਹਨਾਂ ਦੇ ਨਾਲ ਗੱਲ ਕੀਤੀ ਜਾਵੇ, ਉਹਨਾਂ ਨੂੰ ਛੂਹਿਆ ਜਾਵੇ, ਉਹਨਾਂ ਨੂੰ ਕੁਝ ਖਾਣ ਲਈ ਦੇਣਾ ਚਾਹੀਦਾ ਹੈ। ਖਾਣਾ ਪੀਣਾ ਹਮੇਸ਼ਾ ਹੀ ਇੱਕ ਵਿਅਕਤੀ ਨੂੰ ਰਿਲੈਕਸ ਕਰ ਦਿੰਦਾ ਹੈ। ਇਹਨਾਂ ਗੱਲਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਜ਼ਰੂਰੀ ਹਨ। ਅਤੇ ਸਾਡੇ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਸੀ ਜਿਹਦੀ ਗਰਲਫ੍ਰੈਂਡ ਕ੍ਰਿਸਚਨ ਬਣ ਗਈ ਤੇ ਉਸ ਨੇ ਆਪਣੇ ਬੁਆਏਫ੍ਰੈਂਡ ਨੂੰ ਕਿਹਾ ਕਿ ਜੇਕਰ ਤੂੰ ਮੈਨੂੰ ਮਿਲਣਾ ਚਾਹੁੰਦਾ, ਤੈਨੂੰ ਮੈਨ ਗਰੁੱਪ 'ਚ ਜਾਣਾ ਪੈਣਾ, ਤੈਨੂੰ ਉਸ ਝੁੰਡ 'ਚ ਆਉਣਾ ਪਵੇਗਾ ਜਿਹਦੀ ਮੈਂ ਉਸ ਵੇਲੇ ਅਗਵਾਈ ਕਰਦਾ ਸੀ। ਉਹ ਕਦੇ ਵੀ ਚਰਚ ਨਹੀਂ ਸੀ ਗਿਆ। ਉਹ ਤੇ ਬਹੁਤ ਹੀ ਰਫ ਟਫ ਜਿਹਾ ਵਿਅਕਤੀ ਸੀ। ਉਹ ਸਾਡੇ ਸ਼ਹਿਰ ਦਾ ਸਭ ਤੋਂ ਸਖਤ ਪੁਲਿਸ ਅਫਸਰ ਸੀਗਾ। ਉਹ ਸਾਡੇ ਸਮੂਹ ਦੇ ਵਿੱਚ ਆਉਂਦਾ ਸੀ। ਅਸੀਂ ਹਰ ਇੱਕ ਸਮੂਹ ਦੀ ਸਮਾਪਤੀ ਪ੍ਰਾਰਥਨਾ ਕਰਨ ਦੇ ਦੁਆਰਾ, ਵੰਡਣ ਦੇ ਦੁਆਰਾ ਕਰਦੇ ਹੁੰਦੇ ਸੀ। ਅਸੀਂ ਹੱਥ ਰੱਖ ਕੇ ਦੂਜਿਆਂ ਤੇ ਪ੍ਰਾਰਥਨਾ ਕਰਦੇ ਸੀ। ਉਸ ਤੋਂ ਬਾਅਦ 'ਚ ਅਸੀਂ ਉਹਨਾਂ ਨੂੰ ਗਲੇ ਲਗਾਉਂਦੇ ਸੀ। ਵੈਲ, ਪਹਿਲੀ ਵਾਰੀ ਜਦੋਂ ਉਹ ਸਾਡੇ ਗਰੁੱਪ ਦੇ ਵਿੱਚ ਆਇਆ ਤਾਂ ਉਹ ਥੋੜ੍ਹਾ ਜਿਹਾ ਸ਼ੱਕ ਜਿਹਾ ਕਰ ਰਿਹਾ ਸੀ। ਦੂਜੀ ਤੀਜੀ ਵਾਰੀ ਵੀ ਉਹ ਇਹੋ ਜਿਹਾ ਸੀ, ਪਰ ਚੌਥੀ ਵਾਰੀ ਉਹ ਅਲੱਗ ਸੀ। ਹੁਣ ਉਹ ਇਹਦੇ ਵਿੱਚ ਰੁਚੀ ਲੈਣ ਲੱਗ ਗਿਆ ਅਤੇ ਜਦ ਅਸੀਂ ਲੋਕਾਂ ਲਈ ਪ੍ਰਾਰਥਨਾ ਕੀਤੀ, ਹੱਥ ਰੱਖ ਕੇ, ਉਸ ਤੋਂ ਬਾਅਦ 'ਚ ਅਸੀਂ ਉਹਨਾਂ ਨੂੰ ਗਲੇ ਲਗਾਇਆ, ਤਾਂ ਉਹ ਵੀ ਸਾਡੇ ਕੋਲ ਆਇਆ ਤੇ ਸਾਨੂੰ ਕਹਿਣ ਲੱਗਾ, "ਕਿਰਪਾ ਕਰਕੇ ਮੇਰੇ ਵਾਸਤੇ ਵੀ ਤੁਸੀਂ ਪ੍ਰਾਰਥਨਾ ਕਰੋ।" ਉਸ ਨੂੰ ਪਤਾ ਚੱਲਿਆ ਸੀਗਾ ਕਿ ਉਹਨੂੰ ਲੰਗ ਕੈਂਸਰ ਹੋ ਗਿਆ ਏ। ਸਾਰਿਆਂ ਨੇ ਉਸ ਦੇ ਨਾਲ ਗੱਲਬਾਤ ਕੀਤੀ। ਇੱਕ ਮੈਡੀਕਲ ਡਾਕਟਰ ਸੀਗਾ ਜਿਹਨੇ ਉਸ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਵਿੱਚ ਪੂਰਾ ਹਫ਼ਤਾ ਉਸ ਦੇ ਨਾਲ ਗੱਲ ਕਰਦਾ ਰਿਹਾ ਤੇ ਫਿਰ ਉਹਦਾ ਬ੍ਰੇਕਅਪ ਹੋ ਗਿਆ ਸੀਗਾ ਤੇ ਮੈਂ ਉਸ ਨੂੰ ਮਿਲਿਆ ਤੇ ਮੈਂ ਉਹਨੂੰ ਪੁੱਛਿਆ ਕਿ ਤੇਰਾ ਤਾਂ ਬ੍ਰੇਕਅਪ ਹੋ ਗਿਆ, ਫਿਰ ਵੀ ਤੂੰ ਗਰੁੱਪ ਦੇ ਵਿੱਚ ਕਿਉਂ ਆਉਣਾ ਏ? ਤੇ ਉਸ ਨੇ ਮੈਨੂੰ ਜਵਾਬ ਦਿੱਤਾ, ਕਿਉਂਕਿ ਮੈਨੂੰ ਟੱਚ ਦੀ ਤੇ ਗਲੇ ਲੱਗਣ ਦੀ ਜ਼ਰੂਰਤ ਏ। ਅਤੇ ਰੌਚਕ ਗੱਲ ਇਹ ਹੈ ਕਿ ਲੰਗ ਕੈਂਸਰ ਹੋਣ ਦੇ ਬਾਵਜੂਦ ਵੀ ਉਹ ਆਮ ਲੋਕਾਂ ਤੋਂ ਜ਼ਿਆਦਾ ਦੇਰ ਤੱਕ ਜਿਉਂਦਾ ਰਿਹਾ ਤੇ ਉਹਨੂੰ ਮੌਕਾ ਮਿਲਿਆ ਕਿ ਉਹ ਆਪਣੀ ਗਵਾਹੀ ਦੇ ਸਕੇ ਅਤੇ ਉਸਨੇ ਪਰਮੇਸ਼ਰ ਨੇ ਜੋ ਉਹਦੀ ਜ਼ਿੰਦਗੀ 'ਚ ਕੀਤਾ, ਉਹਦੀ ਗਵਾਹੀ ਦਿੱਤੀ ਸਾਰੇ ਪੁਲਿਸ ਵਾਲਿਆਂ ਅੱਗੇ। ਇਸ ਕਰਕੇ ਲੋਕਾਂ ਦਾ ਸਵਾਗਤ ਕਰਨਾ ਚਾਹੀਦਾ, ਉਹਨਾਂ ਨੂੰ ਛੂਹਣਾ ਚਾਹੀਦਾ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਏ, ਉਹਨਾਂ ਦੇ ਨਾਲ ਰਿਸੀਵ ਕਰਨਾ ਚਾਹੀਦਾ। ਵੇਖੋ, ਸਵਾਗਤ ਕਰਨ ਦਾ ਇੱਕ ਅੰਤਿਮ ਹਿੱਸਾ ਹੈ ਅਤੇ ਉਹ ਹੈ ਪ੍ਰਸ਼ਨ ਪੁੱਛਣਾ। ਅਤੇ ਅਸੀਂ ਇਹ ਪ੍ਰਸ਼ਨ ਪੁੱਛਣੇ ਜਿਹੜੇ ਆਈਸ ਬ੍ਰੇਕਰ ਦੀ ਤਰ੍ਹਾਂ ਕੰਮ ਕਰਦੇ ਨੇ। ਇਹ ਜ਼ਿਆਦਾਤਰ ਨਿੱਜੀ ਸਵਾਲ ਹੁੰਦੇ ਨੇ, ਤੁਹਾਡਾ ਹਫ਼ਤਾ ਕਿਹੋ ਜਿਹਾ ਸੀ? ਇਹਨੂੰ ਇੱਕ ਸੈਂਟੈਂਸ ਦੇ ਵਿੱਚ ਦੱਸੋ ਕਿ ਤੁਹਾਡਾ ਹਫ਼ਤਾ ਕਿਹੋ ਜਿਹਾ ਸੀ, ਇੱਕ ਸ਼ਬਦ 'ਚ ਦੱਸੋ। ਅਤੇ ਫਿਰ ਉਹ ਦੱਸਦੇ ਨੇ ਉਹਨਾਂ ਨੇ ਇਸ ਸ਼ਬਦ ਨੂੰ ਕਿਉਂ ਚੁਣਿਆ। ਇਹਦੇ ਨਾਲ ਦੀਵਾਰਾਂ ਗਿਰ ਜਾਂਦੀਆਂ ਨੇ, ਲੋਕ ਪਰਮੇਸ਼ਰ ਤੋਂ ਸੁਣਨ ਲਈ ਤਿਆਰ ਹੋ ਜਾਂਦੇ ਨੇ ਤੇ ਪਰਮੇਸ਼ਰ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰਦਾ ਹੈ। ਤੁਸੀਂ ਕਦੇ ਵੀ ਆਪਣੇ ਸਮੂਹ ਦੇ ਪਹਿਲੇ 15 ਮਿੰਟਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਜਿਹਦੇ 'ਚ ਤੁਸੀਂ ਵੇਖਦੇ ਹੋ, ਤੁਸੀਂ ਗੱਲ ਕਰਦੇ ਹੋ, ਤੁਸੀਂ ਛੂੰਹਦੇ ਹੋ ਤੇ ਉਹਨਾਂ ਨੂੰ ਕੁਝ ਖਾਣ ਵਾਸਤੇ ਦਿੰਦੇ ਹੋ ਕਿ ਉਹ ਤੁਹਾਡੇ ਨਾਲ ਗੱਲ ਕਰ ਸਕਣ।